ਜਿਹੜਾ ਸਰਕਾਰ ਨੇ ਪਹਿਲਾਂ ਤਾਂ ਬਹੁਤ ਸਖਤ ਸ਼ਬਦਾਂ ਵਿੱਚ ਅਸੀਂ ਨਿੰਦਿਆ ਕਰਦੇ ਹਾਂ, ਜਿਹੜਾ ਖਨੌਰੀ ਔਰ ਸ਼ੰਭੂ ਬਾਰਡਰ ਦੋਹੇ ਚੱਕੇ ਹੈ, ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਇਹ ਧਰਨੇ ਖਤਮ ਕਰਦਾ ਪੰਜਾਬ ਸਰਕਾਰ, ਇੱਕ ਨਾਦਰਸ਼ਾਹੀ ਫਰਮਾਨ ਅਪਣਾ ਲਿਆ ਇਹਨੇ, ਜਿੱਥੇ ਦੇਖਦਾ ਉੱਥੇ ਹੀ ਧਰਨੇ ਚੱਕ ਦਿੰਦਾ। ਅਸੀਂ ਧਰਨਾ ਲਾਉਂਗੇ, 11 ਤੇ ਲੈ ਕੇ 3 ਵਜੇ ਤੱਕ ਧਰਨਾ ਲਾਉਂਗੇ। ਧਰਨਾ ਲਾ ਕੇ ਮੰਗ ਪੱਤਰ ਡੀਸੀ ਨੂੰ ਦਊਂਗੇ, ਜਿਹੜੀਆਂ ਕਿਸਾਨੀ ਮੰਗਾਂ ਸਾਡੀਆਂ, ਉਹਨਾਂ ਪ੍ਰਤੀ ਵੀ ਅਸੀਂ ਤਾਂ ਆਪਣੇ ਹੱਕ ਏ ਮੰਗਦੇ ਹਾਂ, ਅਸੀਂ ਕੋਈ ਨਜਾਇਜ਼ ਨਹੀਂ।
ਆਪਣੇ ਧਰਨੇ ਹੈ, ਪਹਿਲਾਂ ਸਾਡਾ 5 ਤਰੀਕ ਦਾ ਜਿਹੜਾ ਦਿੱਲੀ ਆਪਣਾ ਚੰਡੀਗੜ੍ਹ ਜਾਣਾ ਤਾਂ, ਅਸੀਂ ਸ਼ਾਂਤਮਈ ਅੰਦੋਲਨ ਕਰਨਾ ਤਾਂ, ਉਹ ਸਰਕਾਰ ਨੇ ਜ਼ਬਰਦਸਤੀ ਸਾਡੇ ਕਿਸਾਨ ਲੀਡਰਾਂ ਨੂੰ ਚੁੱਕ ਕੇ ਔਰ ਸਾਡੇ ਜਿਹੜੇ ਲੋਕ ਤੇ ਚੰਡੀਗੜ੍ਹ ਆ ਰਹੇ ਤੇ ਉਹਨਾਂ ਨੂੰ ਰਸਤੇ 'ਚ ਕਿਸਾਨਾਂ ਨੇ ਰੋਕਿਆ, ਉਹ ਵੀ ਉਹਦੇ ਰੋਸ 'ਚ ਵੀ ਅਸੀਂ ਧਰਨਾ ਦੇਣਾ। ਔਰ ਜਿਹੜਾ ਸਾਡਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਾਡੇ ਕਿਸਾਨ ਵੀਰਾਂ ਨਾਲ ਸ਼ਾਂਤਮਈ ਅੰਦੋਲਨ ਜਿਹੜੇ 'ਚ ਬੈਠੇ ਤੇ ਉਹ ਜਿਹੜਾ ਉੱਥੇ ਧੱਕਾਸ਼ਾਹੀ ਕਰੀ ਹੈ ਸਰਕਾਰ ਨੇ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਕਿਸਾਨਾਂ ਦਾ ਜਿਹੜਾ ਸਮਾਨ ਤਾਂ ਕੀਮਤੀ ਸਮਾਨ, ਉਹ ਵੀ ਸਰਕਾਰ ਨੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਉਹ ਸਮਾਨ ਨੂੰ ਕਿਸਾਨਾਂ ਦੇ ਸਪੁਰਦ ਕਰਦੀ, ਉਹ ਵੀ ਸਮਾਨ ਕਿਸਾਨਾਂ
ਇਹਨੇ ਜਾਣ ਕੇ ਕੀਤਾ ਜੀ। ਉਹ ਸਾਡੇ ਨੂੰ ਧਰਨੇ ਨੂੰ ਕਮਜ਼ੋਰ ਕਰਨ ਵਾਸਤੇ ਫਿਊਚਰ ਵਿੱਚ ਜਾਣ ਕੇ ਇਹ ਹਰਕਤ ਕੀਤੀ ਹੈ ਵੀ ਇਹਨਾਂ ਨੂੰ ਇੰਨਾ ਜ਼ਬਰਦਸਤ ਪਰੇਸ਼ਾਨ ਕੀਤਾ ਜਾਵੇ ਵੀ ਇਹ ਜੁਰਤ ਹੀ ਨਾ ਕਰਨ, ਨੈਕਸਟ ਟਾਈਮ ਆਉਣ ਨਾ ਰੋਡਾਂ ਤੇ। ਇਸ ਕਰਕੇ ਉਹਨਾਂ ਦਾ ਟਰੈਕਟਰ ਟਰਾਲੀ ਦਾ ਵੀ ਨੁਕਸਾਨ ਕਰਿਆ ਹੈ, ਖਾਣ ਪੀਣ ਦੀਆਂ ਚੀਜ਼ਾਂ ਵੀ ਕਰੋੜਾਂ 'ਚ ਹੈਗਾ ਜੀ। ਇਸ ਨੁਕਸਾਨ ਜਿਹੜਾ ਸਾਡਾ ਹੋਇਆ, ਕਰੋੜਾਂ ਦੀ ਰੁਪਇਆਂ ਦੀ ਗੱਲਬਾਤ ਹੈ ਇਹ। ਪ੍ਰੋਸੈਸ ਹੈ ਜੀ ਰੋਸ ਕਰਨ ਦਾ। ਅਸੀਂ ਡੀਸੀ ਨੂੰ ਸਾਡਾ ਇੱਕ ਸਾਧਨ ਹੈ ਦੇਣ ਦਾ ਵੀ ਸਾਨੂੰ ਇਹ ਇੰਨਾ ਕੁ ਵੱਡਾ ਸਾਡੇ 'ਚ ਰੋਸ ਹੈ, ਜਨਤਾ ਸਾਡੀ ਪੰਜਾਬ ਦੀ ਔਰ ਦੂਜੇ ਸਟੇਟਾਂ ਦੀ ਵੀ ਸਾਡੇ ਨਾਲ ਹੈ। ਅਗਰ ਤੁਸੀਂ ਇਹ ਕੰਮ ਜਿਹੜਾ ਕਰਿਆ ਹੈ, ਇਹ ਗਲਤ ਕਰਿਆ ਹੈ, ਕਾਨੂੰਨ ਤੋਂ ਬਾਹਰ ਜਾ ਕੇ ਕਰਿਆ ਹੈ। ਅਗਰ ਤੁਸੀਂ ਸਾਨੂੰ ਦਬਕਾ ਕੇ ਸਾਡੇ ਧਰਨੇ ਜਾਂ ਇਹ ਰੋਸ ਪ੍ਰਦਰਸ਼ਨ ਬੰਦ ਕਰਨਾ ਚਾਹੁੰਦੇ, ਇਹ ਬੰਦ ਨਹੀਂ ਹੋਣੇ। ਅਸੀਂ
ਖਨੌਰੀ ਔਰ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਅਤਿਆਚਾਰ ਕੀਤਾ ਗਿਆ ਅਤੇ ਧਰਨੇ ਨੂੰ ਜਿਹੜਾ ਸਮਾਪਤ ਕੀਤਾ ਗਿਆ। ਉਸ ਦੇ ਨਾਲ ਜਿਹੜਾ ਹੈ ਕਿਸਾਨ ਭਾਈਚਾਰੇ ਦੇ ਵਿੱਚ ਰੋਸ ਹੈ। ਉਸ ਨੂੰ ਲੈ ਕੇ ਅੱਜ ਖਰੜ ਦੇ ਵਿੱਚ ਲੱਖੋਵਾਲ ਕਿਸਾਨ ਯੂਨੀਅਨ ਦੇ ਜਿਹੜੇ ਨੇ ਮੈਂਬਰ ਇਕੱਠੇ ਹੋਏ ਨੇ ਅਤੇ ਉਹਨਾਂ ਨੇ 28 ਤਰੀਕ ਨੂੰ ਇੱਕ ਅਲਟੀਮੇਟ ਦਿੱਤਾ ਹੈ ਕਿ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਲਗਾ ਕੇ ਉਹਨਾਂ ਨੂੰ ਮੰਗ ਪੱਤਰ ਦੇਣਗੇ। ਕੀ ਉਹ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅਸੀਂ ਅੱਜ ਜਿਹੜਾ ਸਰਕਾਰ ਨੇ ਪਹਿਲਾਂ ਤਾਂ ਬਹੁਤ ਸਖਤ ਸ਼ਬਦਾਂ ਵਿੱਚ ਅਸੀਂ ਨਿੰਦਿਆ ਕਰਦੇ ਹਾਂ, ਜਿਹੜਾ ਖਨੌਰੀ ਔਰ ਸ਼ੰਭੂ ਬਾਰਡਰ ਦੋਹੇ ਚੱਕੇ ਹੈ, ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਦੂਜਾ, ਇਹ ਧਰਨੇ ਖਤਮ ਕਰਦਾ ਪੰਜਾਬ ਸਰਕਾਰ, ਇੱਕ ਨਾਦਰਸ਼ਾਹੀ ਫਰਮਾਨ ਅਪਣਾ ਲਿਆ ਇਹਨੇ, ਜਿੱਥੇ ਦੇਖਦਾ ਉੱਥੇ ਧਰਨੇ ਚੱਕ ਦਿੰਦਾ। ਪਹਿਲਾਂ ਸਾਨੂੰ ਵੀ ਦਿੱਲੀ, ਚੰਡੀਗੜ੍ਹ ਜਾਣੇ ਤੇ ਰੋਕਿਆ, ਜਦ ਵੀ ਅਰੈਸਟ ਕਰ ਲਏ। ਇਹਦੀਆਂ ਬਹੁਤ ਗਲਤ ਨੀਤੀਆਂ ਚੱਲਦੀਆਂ, ਉਹਦੇ ਕਰਕੇ ਅਸੀਂ ਡੀਸੀ ਮੋਹਾਲੀ ਨੂੰ ਮੰਗ ਪੱਤਰ ਦੇਣ ਜਾਣਾ 28 ਤਰੀਕ ਨੂੰ, ਤਾਂ ਮੀਟਿੰਗ ਕਰੀ ਹੈ ਜੀ ਉਰੇ।
ਕੋਈ ਧਰਨਾ ਪ੍ਰਦਰਸ਼ਨ ਦੀ ਵੀ ਉੱਥੇ ਕਾਲ ਹੈ ਤੁਹਾਡੀ ਕੋਈ?
ਅਸੀਂ ਧਰਨਾ ਲਾਉਂਗੇ, 11 ਤੇ ਲੈ ਕੇ 3 ਵਜੇ ਤੱਕ ਧਰਨਾ ਲਾਉਂਗੇ। ਧਰਨਾ ਲਾ ਕੇ ਮੰਗ ਪੱਤਰ ਡੀਸੀ ਨੂੰ ਦਊਂਗੇ, ਜਿਹੜੀਆਂ ਕਿਸਾਨੀ ਮੰਗਾਂ ਸਾਡੀਆਂ ਉਹਨਾਂ ਪ੍ਰਤੀ ਵੀ ਅਸੀਂ ਤਾਂ ਆਪਣੇ ਹੱਕੇ ਮੰਗਦੇ ਹਾਂ, ਅਸੀਂ ਕੋਈ ਨਜਾਇਜ਼ ਨਹੀਂ ਮੰਗ ਰਹੇ, ਕੋਈ ਗਲਤ ਚੀਜ਼ਾਂ ਨਹੀਂ ਮੰਗ ਰਹੇ, ਨਾ ਅਸੀਂ ਕੋਈ ਸ਼ਰਾਬ ਦੇ ਠੇਕੇ ਮੰਗਦੇ ਹਾਂ, ਅਸੀਂ ਤਾਂ ਆਪਣੀ ਫਸਲ ਦਾ ਭਾਅ ਮੰਗਦੇ ਹਾਂ, ਦਿਹਾੜੀ ਮੰਗਦੇ ਹਾਂ ਆਪਣੀ ਵੀ ਦਿਹਾੜੀ ਦੇਣੀ ਚਾਹੀਦੀ ਹੈ।
ਇਹ ਪੰਜਾਬ ਪੱਧਰ ਤੇ ਹੋ ਰਿਹਾ ਇਹ ਕਾਲ ਹੈ ਕਿ ਇਕੱਲਾ ਮੋਹਾਲੀ ਜ਼ਿਲ੍ਹੇ 'ਚ ਹੈ?
ਨਹੀਂ, ਇਹ ਐਸਕੇਐਮ ਦੀ ਕਾਲ ਹੈ, ਸਾਰੇ ਪੰਜਾਬ ਵਿੱਚ ਹੈ, ਹਿੰਦੁਸਤਾਨ ਵਿੱਚ ਵੀ ਹੈ, ਸਾਰੇ ਵਿੱਚ।
ਨਹੀਂ, ਸਰਕਾਰ ਦਾ ਕਹਿਣਾ ਵੀ ਜਦੋਂ ਕਿਸਾਨ ਧਰਨਾ ਲਾਉਂਦੇ ਆ ਤਾਂ ਵਪਾਰੀ ਵਰਗ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਅਸੀਂ ਤਾਂ ਨਹੀਂ ਕਹਿੰਦੇ ਵੀ ਵਪਾਰੀ ਵਰਗ ਦਾ ਨੁਕਸਾਨ ਹੁੰਦਾ, ਵਪਾਰੀ ਤਾਂ ਹੁਣ ਤੱਕ ਸਾਥ ਦਿੰਦੇ ਆਏ ਆ। ਇਹ ਤਾਂ ਸਰਕਾਰ ਨੇ ਇੱਕ ਮੁੱਦਾ ਬਣਾ ਲਿਆ ਵੀ ਉੱਥੇ ਖਨੌਰੀ ਧਰਨਾ ਲੱਗਿਆ ਵਾ ਤਾਂ ਇਹਦੇ ਕਰਕੇ ਸਾਨੂੰ ਬਹੁਤ ਬੜਾ ਨੁਕਸਾਨ ਹੋਇਆ। ਅੱਜ ਤੇ ਪਹਿਲਾਂ ਤਾਂ ਬੋਲੇ ਨਹੀਂ ਹੈ, ਇਹਨਾਂ ਨੇ ਸਿਰਫ ਧਰਨਾ ਚੱਕਣੇ ਦਾ ਮੁੱਦਾ ਬਣਾ ਲਿਆ ਵੀ ਵਪਾਰੀ ਬੋਲਦੇ। ਅੱਜ ਤੱਕ ਵਪਾਰੀਆਂ ਨੇ ਕਿਸੇ ਨੇ ਬਿਆਨ ਲਾਇਆ ਵੀ ਸਾਡਾ ਨੁਕਸਾਨ ਹੋ ਰਿਹਾ? ਕਿਸੇ ਵੀ ਪੇਪਰ ਦਾ ਸਾਨੂੰ ਦਿਖਾ ਦਿਓ ਵੀ ਸਾਡਾ ਨੁਕਸਾਨ ਹੋ ਰਿਹਾ ਸ਼ੰਭੂ ਜਾਂ ਖਨੌਰੀ ਵੀ ਇਹ ਧਰਨੇ ਕਰਕੇ। ਸਰਕਾਰ ਦੂਜਾ, ਅਸੀਂ ਕਿਸਾਨਾਂ ਨੇ ਤਾਂ ਧਰਨਾ ਰਸਤਾ ਰੋਕਿਆ ਹੀ ਨਹੀਂ, ਰਸਤਾ ਤਾਂ ਸਰਕਾਰ ਨੇ ਰੋਕਿਆ, ਹਰਿਆਣਾ ਸਰਕਾਰ ਨੇ ਐਂਟਰੀ ਕਰਨੇ ਤੇ। ਅਸੀਂ ਤਾਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਤੇ ਸਾਈਡਾਂ ਪਰ ਬੈਠੇ ਤੇ, ਸਾਡੇ ਕੋਲ ਤਾਂ ਰੋਡ ਖੁੱਲੇ ਤੇ ਬਿਲਕੁਲ।
ਤੇ ਮੰਗ ਕੀ ਕੀ ਹੈ ਤੁਹਾਡੀ?
ਮੰਗ ਤਾਂ ਜਿਹੜੀਆਂ ਪਿਛਲੀਆਂ ਚੱਲਦੀਆਂ ਆਉਂਦੀਆਂ ਉਹੀ ਮੰਗਾਂ, ਸਾਰੇ ਹੀ ਸਰਕਾਰ ਨੂੰ ਪਤਾ ਹੈ। ਐਮਐਸਪੀ ਮੰਗਦੇ ਆ, ਬਾਕੀ ਅਸੀਂ ਪੈਨਸ਼ਨ ਮੰਗਦੇ ਆ, ਕਿਸਾਨੀ ਕਰਜ਼ਾ ਮੰਗਦੇ ਆ, ਖੇਤ ਮਜ਼ਦੂਰਾਂ ਦੀ ਦਿਹਾੜੀ ਮੰਗਦੇ, ਇਹੀ ਮੰਗਾਂ ਚੱਲ ਰਹੀਆਂ।
ਕੋਈ ਇਹੋ ਜਿਹੀ ਮੰਗ ਹੈ ਜਿਹੜੀ ਹੁਣ ਤੱਕ ਸਰਕਾਰ ਨੇ ਪੂਰੀ ਕਰੀ ਹੈ ਵੀ ਆਹ ਪੂਰੀ ਕਰਤੀ?
ਕੋਈ ਮੰਗ ਨਹੀਂ, ਕੋਈ ਪੂਰੀ ਨਹੀਂ ਕਰੀ ਹੈ। ਸਿਰਫ ਇੱਕ ਕੰਮ ਕਰਿਆ ਪੰਜਾਬ ਸਰਕਾਰ ਨੇ ਜਿਹੜਾ ਚੰਗਾ ਅਸੀਂ ਕਹਿੰਦੇ, ਦਿਨਵਾਂ ਬਿਜਲੀ ਦਿੰਦੇ ਆ, ਹੋਰ ਕੋਈ ਕੰਮ ਵਧੀਆ ਨਹੀਂ ਹੈ।
ਅਗਰ 28 ਤਰੀਕ ਨੂੰ ਵੀ ਜਿਹੜਾ ਮੰਗ ਪੱਤਰ ਔਰ ਧਰਨਾ ਲਾ ਰਹੇ ਹੋ, ਅਗਰ ਫੇਰ ਵੀ ਤੁਹਾਡੀ ਇਹ ਮੰਗਾਂ ਨਾ ਪੂਰੀਆਂ ਹੋਈਆਂ, ਫਿਰ ਕੀ ਕਰੋਗੇ?
ਉਹ ਤਾਂ ਹੁਣ ਹਾਈ ਕਮਾਂਡ ਦੇ ਅੰਡਰ ਹੈ ਜੀ ਕੰਮ, ਜਿਹੜਾ ਜਿਸ ਤਰ੍ਹਾਂ ਹਾਈ ਕਮਾਂਡ ਕਹੂਗੀ, ਐਸਕੇਐਮ ਕਹੂਗਾ, ਅਸੀਂ ਉਸ ਤਰ੍ਹਾਂ ਹੀ ਤੁਰ ਪੂੰਗੇ। ਜੇ ਧਰਨੇ ਮੁਜ਼ਾਹਰੇ ਹੀ ਕਰਨੇ ਹੋਏ, ਅਰੈਸਟੇ ਹੋਣਾ ਹੋਇਆ, ਅਸੀਂ ਹੋ ਜੂਗੇ, ਗ੍ਰਿਫਤਾਰੀਆਂ ਦੇਣੀਆਂ ਹੋਈਆਂ, ਗ੍ਰਿਫਤਾਰੀਆਂ ਦੇਣ ਨੂੰ ਵੀ ਤਿਆਰ ਹਾਂ।
ਜਿਹੜੇ ਸਾਡੇ ਡੀਸੀ ਦਫ਼ਤਰ ਧਰਨੇ ਆ, ਪਹਿਲਾਂ ਸਾਡਾ 5 ਤਰੀਕ ਦਾ ਜਿਹੜਾ ਦਿੱਲੀ ਆਪਣਾ ਚੰਡੀਗੜ੍ਹ ਜਾਣਾ ਤਾਂ ਅਸੀਂ ਸ਼ਾਂਤਮਈ ਅੰਦੋਲਨ ਕਰਨਾ ਤਾਂ, ਉਹ ਸਰਕਾਰ ਨੇ ਜ਼ਬਰਦਸਤੀ ਸਾਡੇ ਕਿਸਾਨ ਲੀਡਰਾਂ ਚੁੱਕ ਕੇ ਔਰ ਸਾਡੇ ਜਿਹੜੇ ਲੋਕ ਤੇ ਚੰਡੀਗੜ੍ਹ ਆ ਰਹੇ ਤੇ ਉਹਨਾਂ ਨੂੰ ਰਸਤੇ 'ਚ ਕਿਸਾਨਾਂ ਨੇ ਰੋਕਿਆ, ਉਹ ਵੀ ਉਹਦੇ ਰੋਸ 'ਚ ਵੀ ਅਸੀਂ ਧਰਨਾ ਦੇਣਾ। ਔਰ ਜਿਹੜਾ ਸਾਡਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਾਡੇ ਕਿਸਾਨ ਵੀਰਾਂ ਨਾਲ ਸ਼ਾਂਤਮਈ ਅੰਦੋਲਨ ਜਿਹੜੇ 'ਚ ਬੈਠੇ ਤੇ ਉਹ ਜਿਹੜਾ ਉੱਥੇ ਧੱਕਾਸ਼ਾਹੀ ਕਰੀ ਹੈ ਸਰਕਾਰ ਨੇ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਕਿਸਾਨਾਂ ਦਾ ਜਿਹੜਾ ਸਮਾਨ ਤਾਂ ਕੀਮਤੀ ਸਮਾਨ, ਉਹ ਵੀ ਸਰਕਾਰ ਨੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਉਹ ਸਮਾਨ ਨੂੰ ਕਿਸਾਨਾਂ ਦੇ ਸਪੁਰਦ ਕਰਦੀ, ਉਹ ਵੀ ਸਮਾਨ ਕਿਸਾਨਾਂ ਦਾ ਚੋਰੀ ਹੋ ਗਿਆ। ਇਹਦੇ ਕਰਕੇ ਕਿਸਾਨਾਂ ਨੂੰ ਉਹਨਾਂ ਦਾ ਸਮਾਨ ਦਵਾਇਆ ਜਾਵੇ। ਟਰੈਕਟਰ ਟਰੈਲੀਆਂ ਜਿਹੜੀਆਂ 5-5 ਲੱਖ ਦੀਆਂ ਤੀਆਂ, ਉਹ ਉਹਨਾਂ ਦਾ ਨਹੀਂ ਪਤਾ ਲੱਗਦਾ। ਇਸ ਤਰ੍ਹਾਂ ਤਾਂ ਸਰਕਾਰ ਜਿਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਵਤੀਰਾ ਕਰਿਆ, ਜਿਸ ਤਰ੍ਹਾਂ ਕੋਈ ਦੂਏ ਦੇਸ਼ ਦੀ ਸਰਕਾਰ ਕਰਦੀ ਹੁੰਦੀ ਹੈ, ਇਹ ਸਰਕਾਰ ਦੀ ਤਾਂ ਇਸ ਤਰ੍ਹਾਂ ਕਰਨਾ ਚਾਹੀਦਾ। ਸਰਕਾਰਾਂ ਨੂੰ ਕਿਸਾਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਤਾਂ ਵੀ ਅਸੀਂ ਉੱਠ ਖੜੋ ਤੁਸੀਂ, ਨਹੀਂ ਅਸੀਂ।
ਪ੍ਰਧਾਨ ਜੀ, ਜਦੋਂ ਤੁਹਾਡਾ ਧਰਨਾ ਚੱਕਤੇ ਆ, ਹੁਣ ਡੀਸੀ ਦਫ਼ਤਰ ਜਾ ਕੇ ਜਿਹੜੇ ਤੁਸੀਂ ਮੰਗ ਪੱਤਰ ਦੇ ਰਹੇ ਹੋ, ਧਰਨਾ ਲਗਾ ਰਹੇ ਹੋ, ਕਿਆ ਉਹਦੇ ਨਾਲ ਸਰਕਾਰ ਮੰਨ ਜਾਊਗੀ ਜੀ?
ਇਹਦਾ ਸਰਕਾਰ ਨੂੰ ਜੇ ਹੁਣ ਧਰਨਾ ਸਰਕਾਰ ਨੇ ਜ਼ਬਰਦਸਤੀ ਚੱਕਤਾ, ਇਹਦੇ 'ਚ ਕਿਸਾਨਾਂ 'ਚ ਬਹੁਤ ਜ਼ਿਆਦਾ ਰੋਸ ਵੱਧ ਗਿਆ। ਇਹ ਸਰਕਾਰ ਭੁਲੇਖੇ 'ਚ ਨਾ ਰਹੇ ਵੀ ਅਸੀਂ ਇਸ ਤਰ੍ਹਾਂ ਧਰਨਾ ਕਿਸਾਨਾਂ ਦਾ, ਸ਼ਾਂਤਮਈ ਕਿਸਾਨਾਂ ਦਾ ਧਰਨਾ ਚੱਕ ਕੇ ਵੀ ਅਸੀਂ ਦੁਬਾਰਾ ਧਰਨਾ ਨਹੀਂ ਲੱਗਣ ਦਵਾਂਗੇ। ਸਰ ਕਿਸਾਨ
ਪ੍ਰਧਾਨ ਜੀ, ਆਮ ਲੋਕਾਂ ਦੇ ਵਿੱਚ ਇਹ ਗੱਲ ਜ਼ਿਆਦਾ ਚੱਲਦੀ ਹੈ ਵੀ ਉੱਥੇ ਇੱਕ ਜਥੇਬੰਦੀ ਦਾ ਹੀ ਧਰਨਾ ਸੀਗਾ ਤਾਂ ਸਰਕਾਰ ਵੱਲੋਂ ਚੱਕਿਆ ਗਿਆ, ਵੀ ਬਾਕੀ ਜਥੇਬੰਦੀਆਂ ਨੇ ਸਾਥ ਨਹੀਂ ਦਿੱਤਾ, ਵੀ ਜੇ ਬਾਕੀ ਜਥੇਬੰਦੀਆਂ ਵੀ ਸਾਥ ਦਿੰਦੀਆਂ ਤਾਂ ਹੋ ਸਕਦਾ ਇਹ ਨਾ ਚੱਕਿਆ ਜਾਂਦਾ ਜੀ। ਇਹਦੇ ਬਾਰੇ ਕੀ ਕਹੋਗੇ? ਕੈਂਪ ਬੰਦ ਕਰਾ ਗਿਆ।
ਇਹ ਗੱਲ ਜਿਹੜੀ ਤੁਸੀਂ ਕਹੀ ਹੈ, ਕੁਛ ਹੱਦ ਤੱਕ ਇਹ ਗੱਲ ਠੀਕ ਹੈ ਵੀ ਜਥੇਬੰਦੀਆਂ ਜਿਹੜੀਆਂ ਅੱਡੋ ਪਾਟੀ ਹੋਈਆਂ ਤਾਂ ਸਰਕਾਰ ਦੀ ਹਿੰਮਤ ਪਈ ਧਰਨਾ ਚੱਕਣ ਦੀ। ਅਸੀਂ ਤਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ, ਤਾਂ ਕਿ ਸਰਕਾਰ ਗਾਹਾਂ ਨੂੰ ਇਹੋ ਜਿਹਾ ਕੋਈ ਐਕਸ਼ਨ ਨਾ ਲੈ ਸਕੇ ਜਿਹਦੇ ਨਾਲ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਜਾਣ। ਕਿਸਾਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਇਹ ਅਸੀਂ ਜਿਹੜਾ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ 28 ਤਰੀਕ ਨੂੰ, ਇਹ ਅਸੀਂ ਉਹਨਾਂ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਦੇਣ ਜਾ ਰਹੇ ਹਾਂ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਸਾਡਾ ਸ਼ੰਭੂ ਤੇ ਖਨੌਰੀ ਬਾਰਡਰ ਮੋਰਚਾ ਚੱਕਿਆ, ਉਹਦੇ ਅਗੇਂਸਟ ਅਸੀਂ ਇਹ ਦੇਣ ਜਾ ਰਹੇ ਹਾਂ ਵੀ ਤੁਸੀਂ ਇਹ ਨਾ ਭਰਮ ਪਾ ਲਿਓ ਵੀ ਜੇ ਉਹ ਥੋੜੇ ਬੰਦੇ ਸੀ ਯੂਨੀਅਨ, ਤੁਸੀਂ ਕਹਿੰਦੇ ਆ ਵੀ ਥੋੜੇ ਬੰਦਿਆਂ ਦੀ ਯੂਨੀਅਨ ਸੀਗੀ ਜਾਂ ਇੱਕ ਦੋ ਬੰਦੇ ਬੈਠੇ ਸੀ ਇਸ ਕਰਕੇ ਚੱਕਿਆ ਗਿਆ। ਦੂਜਾ ਸੰਯੁਕਤ ਕਿਸਾਨ ਮੋਰਚਾ ਵੀ ਜਿੰਨੀ ਦੇਰ ਬਾਹਰ ਰਿਹਾ, ਉਹਨਾਂ ਦੀਆਂ ਟੈਕਨੀਕਲ ਕੋਈ ਵਿੱਚੋਂ ਗੱਲਾਂ ਸੀ, ਨਹੀਂ ਉਹਨਾਂ ਦੀ ਆਪਸ ਵਿੱਚ ਮਿਲ ਕੇ ਕੋਈ ਮਿਲਣੀ ਹੋਈ। ਵੈਸੇ ਤਾਂ ਗੱਲਬਾਤ ਚੱਲਦੀ ਰਹੀ ਹੈ। ਆ ਖਨੌਰੀ ਤੇ ਸ਼ੰਭੂ ਮੋਰਚਾ ਚੱਕਣ ਤੋਂ ਬਾਅਦ ਵੀ ਐਸਕੇਐਮ ਨੇ ਪੂਰੇ ਪੰਜਾਬ 'ਚ ਪ੍ਰਦਰਸ਼ਨ ਕੀਤੇ ਆ। ਇਹੀ ਜਿਹੀ ਕੋਈ ਗੱਲ ਨਹੀਂ ਹੈਗੀ, ਹੈਗੇ ਇੱਕ ਨੇ, ਪਰ ਕੁਝ ਵਖਰੇਵੇਂ ਕਿਸ ਗੱਲਾਂ ਤੇ ਕੁਝ ਆਧਾਰਾਂ ਤੇ ਹੋ ਗਏ, ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਅਜੇ ਵੀ ਜਾਰੀ ਹੈ ਔਰ ਆਉਣ ਵਾਲੇ ਸਮੇਂ ਵਿੱਚ ਲੱਗਦਾ ਹੈ ਵੀ ਉਹ ਮਿਟ ਜੂਗੀ। ਜਿਹੜਾ ਨੈਕਸਟ ਸਾਡਾ ਹੋਊਗਾ ਨਾ, ਉਹ ਇਕੱਠਿਆਂ ਦਾ ਹੀ ਹੋਊਗਾ। ਲੋਕਾਂ ਦੀ ਮੰਗ ਵੀ ਹੈ ਔਰ ਲੀਡਰ ਵੀ ਸਾਰੀ ਗੱਲ ਇਹ ਜਾਣਦੇ ਨੇ ਵੀ ਮਜ਼ਬੂਤੀ ਨਾਲ ਹੀ ਇਹ।
ਅਗਰ ਲੀਡਰ ਇਹੋ ਜਿਹੇ ਜਾਣਦੇ ਹੁੰਦੇ, ਜਿਹੜੇ ਤੁਹਾਡੇ ਬਜ਼ੁਰਗ ਕਿਸਾਨ ਤੇ ਉੱਥੇ 80 80, 90 90 ਸਾਲ ਦੇ ਜਾ ਕੇ ਉਜਾੜਾਂ ਦੇ ਵਿੱਚ ਛੱਡ ਦਿੱਤੇ ਨੇ ਔਰ ਉਹਨਾਂ ਨੂੰ ਪੈਦਲ ਰਾਤ ਨੂੰ ਵੀ ਉਹ ਸੜਕਾਂ ਦੇ ਉੱਤੇ ਰੁਲੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੜਕਾਂ ਤੇ ਜਿਹੜੇ ਰੁਲੇ ਆ, ਉਹ ਛੱਡੇ ਕਿਸੇ ਨੇ ਨਹੀਂ ਹੈਗੇ। ਉਹ ਲੋਕਾਂ ਤੇ ਆਪ ਦਾ ਉਤਸ਼ਾਹ ਸੀਗਾ ਉੱਥੇ।
ਨਹੀਂ, ਜਦੋਂ ਪੁਲਿਸ ਨੇ ਅਰੈਸਟ ਕਰੇ ਆ, ਉਸ ਤੋਂ ਬਾਅਦ ਅਰੈਸਟ ਕਰਕੇ ਜੰਗਲਾਂ ਦੇ ਵਿੱਚ ਛੱਡ ਕੇ ਆਏ ਆ, ਜਿੱਥੇ ਕੋਈ ਆਵਾਜਾਈ ਨਹੀਂ ਸੀ।
ਹਾਂਜੀ,
ਉਹ ਸੜਕਾਂ ਦੇ ਉੱਤੇ ਬੈਠਣੇ ਨੂੰ, ਤੁਰਨੇ ਨੂੰ ਮਜਬੂਰ, ਕੋਸਾਂ ਤੁਰ ਕੇ ਉਹ ਕਿਤੇ ਬੱਸ ਸਟੈਂਡ ਤੱਕ ਪਹੁੰਚੇ ਨੇ। ਉਹਦੇ ਬਾਰੇ ਪੁੱਛ ਰਹੇ।
ਨਹੀਂ, ਉਹ ਰਾਤ ਦਾ ਜਿਹੜਾ ਸਮਾਂ ਸੀ, ਇਹਨਾਂ ਨੇ ਰਾਤ ਨੂੰ ਉੱਥੇ ਐਕਸ਼ਨ ਕੀਤਾ ਹੈ। ਉਹਦੇ ਨਾਲ ਇੰਨੀ ਕੁ ਪਰੇਸ਼ਾਨੀ ਤਾਂ ਆਉਣੀ ਓ ਸੀਗੀ ਵੀ ਲੋਕ ਖੱਬੇ ਸੱਜੇ ਕਰਕੇ ਤੇ ਇਹਨਾਂ ਨੇ ਜਾਣ ਕੇ ਛੱਡੇ ਨੇ ਦੂਰ। ਪਰ ਜਿਸ ਟਾਈਮ ਲੋਕਾਂ ਨੂੰ ਪਤਾ ਲੱਗਿਆ, ਲੋਕ ਤਾਂ ਉੱਥੇ ਹਾਜ਼ਰ ਹੋ ਕੇ ਪਹੁੰਚ ਗਏ। ਇਹਨਾਂ ਨੇ ਜਿੰਨੀ ਕੁ ਸਖਤਾਈ ਕੀਤੀ, ਟਰਾਲੀਆਂ ਵੀ ਹੁਣ ਉੱਥੇ ਕਮੇਟੀਆਂ ਬਣੀਆਂ ਹੋਈਆਂ ਨੇ, ਸਾਰੇ ਪਿੰਡਾਂ 'ਚ ਜਾ ਕੇ ਲੋਕੇਟ ਕਰਕੇ ਜਿੰਨੀਆਂ ਚੀਜ਼ਾਂ ਇਹਨਾਂ ਨੇ ਚੋਰੀ ਕੀਤੀਆਂ, ਜਿਸ ਜਿਸ ਦੇ ਘਰੋਂ ਤੋਂ ਮਿਲਦੀਆਂ, ਉਹ ਲੈ ਕੇ ਆ ਰਹੇ ਆ। ਔਰ ਇੱਕ ਟੀਮ ਬਣਾਈ ਹੈ ਉੱਥੇ। ਜਿਹੜਾ ਉੱਥੇ ਦਾ ਐਮਐਲਏ, ਕੱਲ ਉਹਦੀ ਮੀਟਿੰਗ ਸੀਗੀ, ਉਹਨੇ ਇੱਕ ਪ੍ਰੈਸ ਨੋਟ ਵੀ ਦਿੱਤਾ ਹੈ ਵੀ ਇਹ ਜਾਣ ਬੁੱਝ ਕੇ ਸਰਕਾਰ ਨੇ ਕੀਤਾ ਮੇਰੇ ਏਰੀਏ ਵਿੱਚ ਮੈਨੂੰ ਬਦਨਾਮ ਕਰਨ ਚ। ਉਹਦਾ ਕੱਲ ਦਾ ਬਿਆਨ ਹੈ ਜੀ ਇਹ।
ਕਹਿੰਦੇ ਲੋਕ ਉੱਥੇ ਬਾਰਡਰ ਤੇ ਜਦੋਂ ਅਰੈਸਟ ਕਰੇ ਆ ਕਿਸਾਨ, ਰਾਸ਼ਨ ਤੇ ਲੈ ਕੇ ਏਸੀ, ਮੰਜੇ, ਖਾਣ ਪੀਣ ਦਾ ਸਮਾਨ, ਸਿਲੰਡਰ ਤੱਕ ਵੀ ਲੈ ਗਏ ਨੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਤਾਂ ਗਵਰਨਮੈਂਟ ਨੇ ਜਾਣ ਕੇ ਕੀਤਾ ਜੀ। ਉਹ ਸਾਡੇ ਨੂੰ ਧਰਨੇ ਨੂੰ ਕਮਜ਼ੋਰ ਕਰਨ ਵਾਸਤੇ ਫਿਊਚਰ ਵਿੱਚ ਜਾਣ ਕੇ ਇਹ ਹਰਕਤ ਕੀਤੀ ਹੈ ਵੀ ਇਹਨਾਂ ਨੂੰ ਇੰਨਾ ਜ਼ਬਰਦਸਤ ਪਰੇਸ਼ਾਨ ਕੀਤਾ ਜਾਵੇ ਵੀ ਇਹ ਜੁਰਤ ਹੀ ਨਾ ਕਰਨ, ਨੈਕਸਟ ਟਾਈਮ ਆਉਣ ਇਹਨਾਂ ਰੋਡਾਂ ਤੇ। ਇਸ ਕਰਕੇ ਉਹਨਾਂ ਦਾ ਟਰੈਕਟਰ ਟਰਾਲੀ ਦਾ ਵੀ ਨੁਕਸਾਨ ਕਰਿਆ ਹੈ, ਖਾਣ ਪੀਣ ਦੀਆਂ ਚੀਜ਼ਾਂ ਵੀ ਕਰੋੜਾਂ 'ਚ ਹੈਗਾ ਜੀ। ਇਹ ਨੁਕਸਾਨ ਜਿਹੜਾ ਸਾਡਾ ਹੋਇਆ, ਕਰੋੜਾਂ ਦੀ ਰੁਪਇਆਂ ਦੀ ਗੱਲਬਾਤ ਹੈ, ਇਹ ਛੋਟੀ ਗੱਲਬਾਤ ਨਹੀਂ ਹੈਗੀ।
ਕਿਆ ਲੱਗਦਾ ਹੈ ਫੇਰ ਤੋਂ ਮੁੜ ਤੋਂ ਜਿਹੜੇ ਕਿਸਾਨ ਧਰਨਾ ਲਾਉਣ ਦੇ ਨੌਬਤ ਪਏਗੀ ਜੀ ਇਸ ਵਾਰ?
ਬਿਲਕੁਲ ਆਵਾਂਗੇ ਜੀ। ਜਿਹੜੀ ਸਾਡੀ ਚੰਡੀਗੜ੍ਹ ਇਹਨਾਂ ਦੇ ਨਾਲ ਮੀਟਿੰਗ ਹੋਈ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਹ 15 ਜਿਹੜੀਆਂ ਮੰਗਾਂ ਸੀਗੀਆਂ ਉਹ ਪੰਜਾਬ ਸਰਕਾਰ ਨਾਲ ਸੀਗੀਆਂ, ਤੇ ਜਿਹੜੀਆਂ ਬਾਕੀ ਦੀਆਂ ਮੰਗਾਂ ਚ ਦਿੱਲੀ ਮੋਰਚੇ ਤੋਂ ਜਿਹੜੇ ਉਹ ਮੰਨੇ ਸੀ ਵੀ ਅਸੀਂ ਇਹ ਦਵਾਂਗੇ, ਉਹ ਨਹੀਂ ਵਧੀਆ, ਉਹ ਉਸੇ ਦੀਆਂ ਉਸੇ ਤਰ੍ਹਾਂ ਖੜੀਆਂ ਨੇ। ਉਹ ਸੈਂਟਰ ਦੇ ਨਾਲ ਖੜੀਆਂ, ਅਸੀਂ ਸੈਂਟਰ ਦੇ ਨਾਲ ਲੜਦੇ ਹਾਂ।
ਤੇ ਹੁਣ ਜਿਹੜਾ 28 ਤਰੀਕ ਨੂੰ, ਕਿਆ ਲੱਗਦਾ 28 ਤਰੀਕ ਦੇ ਧਰਨੇ ਔਰ ਮੰਗ ਪੱਤਰ ਨਾਲ ਕੁਝ?
ਦੇਖੋ, ਸਾਡੇ ਕੋਲ ਇਹੋ ਹੀ ਪ੍ਰੋਸੈਸ ਹੈ ਜੀ ਰੋਸ ਕਰਨ ਦਾ। ਅਸੀਂ ਡੀਸੀ ਨੂੰ ਸਾਡਾ ਇੱਕ ਸਾਧਨ ਹੈ ਦੇਣ ਦਾ ਵੀ ਸਾਨੂੰ ਇਹ ਇੰਨਾ ਕੁ ਵੱਡਾ ਸਾਡੇ 'ਚ ਰੋਸ ਹੈ, ਜਨਤਾ ਸਾਡੀ ਪੰਜਾਬ ਦੀ ਔਰ ਦੂਜੇ ਸਟੇਟਾਂ ਦੀ ਵੀ ਸਾਡੇ ਨਾਲ ਹੈ। ਅਗਰ ਤੁਸੀਂ ਇਹ ਕੰਮ ਜਿਹੜਾ ਕਰਿਆ, ਇਹ ਗਲਤ ਕਰਿਆ, ਕਾਨੂੰਨ ਤੋਂ ਬਾਹਰ ਜਾ ਕੇ ਕਰਿਆ। ਅਗਰ ਤੁਸੀਂ ਸਾਨੂੰ ਦਬਕਾ ਕੇ ਸਾਡੇ ਧਰਨੇ ਜਾਂ ਇਹ ਰੋਸ ਪ੍ਰਦਰਸ਼ਨ ਬੰਦ ਕਰਨਾ ਚਾਹੁੰਦੇ, ਇਹ ਬੰਦ ਨਹੀਂ ਹੋਣੇ। ਅਸੀਂ ਇਸ ਤੋਂ ਵੀ ਵੱਡਾ ਰੋਸ ਪ੍ਰਦਰਸ਼ਨ ਕਰਨ ਨੂੰ ਤਿਆਰ।
ਤੁਸੀਂ ਦੇਖਿਆ, ਕਿਸਾਨ ਯੂਨੀਅਨ ਲੱਖੋਵਾਲ ਦੇ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਹੈ ਕਿ 28 ਤਰੀਕ ਨੂੰ ਕਿਸਾਨਾਂ ਦੇ ਵੱਲੋਂ ਹਰ ਪੰਜਾਬ ਪੱਧਰ ਤੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਦਿੱਤੇ ਜਾਣਗੇ ਔਰ ਮੰਗ ਪੱਤਰ ਦਿੱਤਾ ਜਾਵੇਗਾ। ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਕਿ ਅਗਰ ਕਿਸਾਨਾਂ ਨੂੰ ਕਮਜ਼ੋਰ ਨਾ ਸਮਝਣ, ਉਹਨਾਂ ਦਾ ਸਮਾਨ ਜੋ ਚੋਰੀ ਹੋਇਆ, ਉਹਨਾਂ ਦੀ ਟਰਾਲੀਆਂ ਤੱਕ ਲੈ ਲਈਆਂ ਨੇ, ਸਰਕਾਰ ਜਾਣਬੁੱਝ ਕੇ ਸਾਡੇ ਤੇ ਅਤਿਆਚਾਰ ਕਰ ਰਹੀ ਹੈ, ਸਾਨੂੰ ਕਮਜ਼ੋਰ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਸ ਤੋਂ ਵੀ ਵੱਡਾ ਮੁੜ ਤੋਂ ਜਿਹੜੇ ਹੈ ਧਰਨੇ ਲਗਾਣੇ ਅਸੀਂ ਸ਼ੁਰੂ ਕਰ ਦੇਵਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਆ ਇਹਨਾਂ ਦੀ ਮੰਗਾਂ ਮੰਨਦੀ ਹੈ ਜਾਂ ਫਿਰ ਕਿਸਾਨਾਂ ਨੂੰ ਮੁੜ ਤੋਂ ਜਿਹੜਾ ਹੈ ਵੱਡੇ ਸੰਘਰਸ਼ ਉਡੀਕਣੇ ਪੈਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।